26 ਜਨਵਰੀ ਤੋਂ ਬਾਅਦ ਪੰਜਾਬ ਦੇ ਸਾਰੇ ਸਬ ਡਿਵੀਜ਼ਨਲ ਡਿਵੀਜ਼ਨਲ ਤੇ ਡਿਸਟ੍ਰਿਕਟ ਹਸਪਤਾਲ ਜਿੰਨੇ ਵੀ ਉਹਨਾਂ ਦੇ ਵਿੱਚ ਦਵਾਈਆਂ ਜਿਹੜੀਆਂ ਨੇ ਕੋਈ ਵੀ ਦਵਾਈ ਹੋਵੇ ਸਾਰੀਆਂ ਦਵਾਈਆਂ ਹਸਪਤਾਲਾਂ ਦੇ ਅੰਦਰੋਂ ਹੀ ਮਿਲਣ ਗਈਆਂ ਕੋਈ ਵੀ ਡਾਕਟਰ ਬਾਹਰਲੀ ਦਵਾਈ ਨਹੀਂ ਲਿਖ ਸਕੂਗਾ ਜੇ ਲੇਖ ਸਕਦਾ ਕਿ ਉਹਦੇ ਕੋਲ ਹੈ ਨਹੀਂ ਬਾਹਰੋਂ ਦਵਾਈ ਮੰਗਾਉਣੀ ਪੈ ਰਹੀ ਹੈ ਡਾਕਟਰ ਆਪ ਬਾਹਰੋਂ ਲੈ ਕੇ ਆਵੇ ਮਰੀਜ਼ ਬਾਹਰ ਨਹੀਂ ਜਾਊਗਾ ਹਸਪਤਾਲ ਦੇ ਕਿਉਂਕਿ ਲੋਟੋ ਉਹਦੀ ਸ਼ੁਰੂ ਹੁੰਦੀ ਹੈ ਜਦੋਂ ਮਰੀਜ਼ ਬਾਹਰ ਨਿਕਲ ਜਾਂਦਾ ਹਸਪਤਾਲ ਚ ਤੇ ਤੇ ਸਾਰੇ ਹਸਪਤਾਲਾਂ ਚ ਐਕਸਰੇ ਤੇ ਤੇ ਅਲਟਰਾਸਾਉਂਡ ਇਹ ਜਿਹੜੀਆਂ ਫੈਸਿਲਟੀਆਂ ਨੇ ਉਹ ਹਸਪਤਾਲਾਂ ਦੇ ਅੰਦਰ ਮਿਲਣਗੀਆਂ ਕਈ ਜਗ੍ਹਾ ਤੇ ਜੇ ਨਹੀਂ ਮਸ਼ੀਨ ਹੈਗੀ ਅਸੀਂ ਬਾਹਰੋਂ ਪ੍ਰਾਈਵੇਟ ਚੋਂ ਐਕਸਰੇ ਕਰਵਾ ਕੇ ਪੀ ਅਸੀਂ ਪੇ ਕਰਾਂਗੇ ਗਵਰਨਮੈਂਟ ਪੇ ਕਰੂਗੀ ਤਾਂ ਕਿ ਇਸ ਕਰਕੇ ਨਾ ਕੋਈ ਇਲਾਜ ਰੁਕਿਆ ਰਹੇ ਕਿ ਐਕਸਰੇ ਨਹੀਂ ਹੋਇਆ ਟਾਈਮ ਤੇ ਜਾਂ ਅਲਟਰਾਸਾਉਂਡ ਨਹੀਂ ਹੋਇਆ ਟਾਈਮ ਤੇ ਸੋ ਇਹ ਸਾਰਾ ਸਰਕਾਰ ਨੇ ਹੈਲਥ ਦੇ ਆਪਣੇ ਪ੍ਰੋਗਰਾਮ ਦੇ ਵਿੱਚ ਪਾਉਣ ਤੋਂ 26 ਜਨਵਰੀ ਨੂੰ ਦੀ ਰਸਮੀ ਤੌਰ ਤੇ ਹੋ ਜੂਗੀ ਅੱਜ ਮੈਂ ਤੁਹਾਨੂੰ ਗੈਰਸ ਵੀ ਤੌਰ ਤੇ ਦੱਸਦਾ ਅਧਿਆਪਕਾਂ ਦੀ ਬਦਲੀ ਨੂੰ ਸੌਖਾ ਕੀਤਾ ਗਿਆ ਬੜਾ ਵੱਡਾ ਇਸ਼ੂ ਬਣ ਜਾਂਦਾ ਹੈ ਇਹ ਸੋ ਸਭ ਤੋਂ ਪਹਿਲਾਂ ਤਾਂ ਇਹ ਕੀਤਾ ਗਿਆ ਕਿ ਜ਼ਿਲ੍ਹਿਆਂ ਦੀ ਬਦਲੀ ਆਪਸ ਚ ਜ਼ਿਲੇ ਚ ਆ ਜਾਣ ਕਿ ਜਿਲੇ ਤੋਂ ਜੇ ਉਹ ਆਪਣੇ ਏਰੀਏ ਚ ਆਉਣਾ ਚਾਹੁੰਦੇ ਨੇ ਉੱਥੇ ਆ ਜਾਣ ਫਿਰ ਜੇ ਕੋਈ ਮਿਊਚੁਅਲ ਹੈ ਕਿ ਕੋਈ ਐਸਾ ਹੈਗਾ ਟੀਚਰ ਜਿਹੜਾ ਉਹ ਆਪਣੇ ਘਰ ਦੇ ਨੇੜੇ ਜਾਣਾ ਚਾਹੁੰਦਾ ਹੈ ਜਿਹੜਾ ਉੱਥੇ ਹੈ ਉਹ ਆਪਣੇ ਘਰ ਦੇ ਨੇੜੇ ਉੱਥੇ ਹੀ ਆਉਣਾ ਚਾਹੁੰਦਾ ਸੋ ਸੌਖਾ ਕੀਤਾ ਜਾਊਗਾ ਬਹੁਤ ਸੌਖਾ ਕੀਤਾ ਜਾਊ ਤਾਂ ਕਿ ਉਹਨਾਂ ਨੂੰ ਜਿਹੜਾ ਪੜ੍ਹਾਈ ਵਾਲੇ ਕੰਮਾਂ 'ਤੇ ਜ਼ਿਆਦਾ ਟਾਈਮ ਮਿਲੇ ਨਾ ਕਿ ਕੋਈ ਬਦਲੀਆਂ ਦੇ ਚੱਕਰ ਜਾਂ ਕੋਈ ਹੋਰ ਉਹਨਾਂ ਨੂੰ ਕੱਟੜੇ ਪੈਣ ਦਫ਼ਤਰਾਂ ਦੇ ਸੋ ਪੰਜਾਬ ਦੇ ਵਿੱਚ ਸਰਕਾਰੀ ਅਧਿਆਪਕਾਂ ਨੇ ਜਿਹੜੀਆਂ ਬਦਲੀਆਂ ਨੇ ਉਹਨਾਂ ਦਾ ਬਹੁਤ ਜਿਹੜਾ ਪ੍ਰੋਸੈਸ ਸੌਖਾ ਕੀਤਾ ਗਿਆ ਇਹਦੇ ਵਿੱਚ ਇਹ ਵੀ ਹੈ ਕਿ ਜੇ ਫਰਜ ਕਰੋ ਕੋਈ ਬਹੁਤ ਹੀ ਗੰਭੀਰ ਬਿਮਾਰੀ ਦਾ ਕੋਈ ਅਧਿਆਪਕ ਜਾਂ ਅਧਿਆਪਕ ਦਾ ਕੋਈ ਪਰਿਵਾਰ ਸ਼ਿਕਾਰ ਹੈ ਟੇਕ ਕੇਅਰ ਕਰਨੀ ਪੈ ਰਹੀ ਹੈ ਤਾਂ ਉਹਦੇ ਵਾਸਤੇ ਇਹ ਨਹੀਂ ਹੈਗਾ ਕਿ ਸਿਰਫ ਇੱਕ ਮਹੀਨੇ ਵਾਸਤੇ ਪੋਰਟਲ ਖੁੱਲੂਗਾ ਜੀ ਉਦੋਂ ਹੀ ਬਦਲੀਆਂ ਕਰਾ ਸਕਦੇ ਹਾਂ ਉਹਦੇ ਵਾਸਤੇ ਸਾਰਾ ਸਾਲ ਉਹ ਕਦੇ ਵੀ ਐਪਲੀਕੇਸ਼ਨ ਦੇ ਕੇ ਉਹ ਫਰਜ ਕਰ ਲੋ ਕਿਸੇ ਦੇ ਰੱਬ ਨਾ ਕਰੇ ਕਿਸੇ ਪਰਿਵਾਰ ਚ ਕੋਈ ਕੈਂਸਰ ਵਰਗੀ ਕੋ ਗੰਭੀਰ ਬਿਮਾਰੀ ਹੈ ਤੇ ਜਿਹੜਾ ਅਧਿਆਪਕ ਹੈ ਉਹਨੂੰ ਕੇਅਰ ਕਰਨੀ ਪੈਂਦੀ ਆਪਣੇ ਪੇਰੈਂਟਸ ਦੀ ਜੇ ਤਾਂ ਉਹ ਕਦੇ ਵੀ ਐਪਲੀਕੇਸ਼ਨ ਦੇ ਕੇ ਤੇ ਉਹਦਾ ਜਿਹੜਾ ਡਾਕੂਮੈਂਟ ਵਗੈਰਾ ਦੇ ਕੇ ਉਹ ਬਦਲੀ ਆਪਣੇ ਨੇੜੇ ਤੇੜੇ ਦੇ ਸਕੂਲ ਦੀ ਕਰਵਾ ਸਕਦਾ ਤਾਂ ਕਿ ਉਹਨੂੰ ਜ਼ਿਆਦਾ ਸਮਾਂ ਆਪਣੇ ਪਰਿਵਾਰ ਦੀ ਕੇਅਰ ਵਾਸਤੇ ਆਪਣੇ ਨੰਦਰੀ ਪਰਿਵਾਰ ਦੀ ਕੇਰ ਵਾਸਤੇ ਨੂੰ ਟਾਈਮ ਜਿਆਦਾ ਮਿਲ ਸਕੇ 15 ਹੋਰ ਸ਼ਹਿਰਾਂ ਦੇ ਵਿੱਚ ਸੀਐਮ ਯੋਗਸ਼ਾਲਾ ਸ਼ੁਰੂ ਹੋਣੀ ਹੈ ਤੇ ਉਹਦੇ ਵਾਸਤੇ ਸਟਾਫ ਵੀ ਰੱਖਣਾ ਹੈ ਯੋਗਾ ਟੀਚਰ ਉਹਨਾਂ ਦਾ ਅਸਿਸਟੈਂਟ ਸਟਾਫ ਸਾਰਾ ਉਹ ਰੱਖਿਆ ਜਾਊਗਾ ਬਹੁਤ ਜਿਆਦਾ ਵੱਡਾ ਜਿਹੜਾ ਹੰਗਾਰਾ ਯੋਗਸ਼ਾਲਾ ਨੂੰ ਮਿਲ ਰਿਹਾ ਤੇ ਹਰ ਸ਼ਹਿਰ ਦੇ ਵਿੱਚ ਬਹੁਤ ਸਾਰੇ ਪਾਰਕਾਂ ਦੇ ਵਿੱਚ ਯੋਗਾ ਕੈਂਪ ਲੱਗ ਰਹੇ ਨੇ ਤੇ ਲੋਕੀ ਫਾਇਦਾ ਉਠਾ ਰਹੇ ਨੇ ਇਸ ਵਿਧੀ ਦਾ ਸੋ 15 ਸ਼ਹਿਰ ਹੋਰ ਜਿਹੜੇ ਨੇ ਉਹਨਾਂ ਦੇ ਵਿੱਚ ਯੋਗ ਸ਼ਾਲਾ ਖੁੱਲਣ ਗਿਆ ਤੇ ਨਾਲ ਯੋਗ ਸ਼ਾਲਾ ਦੇ ਨਾਲ ਸੰਬੰਧਤ ਉਹਨਾਂ ਦੇ ਯੋਗਾ ਦੇ ਟੀਚਰ ਜਾਂ ਅਸਿਸਟੈਂਟ ਸਟਾਫ ਜਾਂ ਉਹਨਾਂ ਦੇ ਨਾਲ ਜੋ ਕਿਟ ਵਗੈਰਾ ਮਿਲਦੀ ਹੈ ਉਹ ਸਾਰੀ ਠੀਕ ਇੱਕ ਬੜਾ ਅਹਿਮ ਫੈਸਲਾ ਹੋਰ ਕੀਤਾ ਗਿਆ ਜੋ ਸਬਕਾ ਫੌਜੀ ਨੇ ਉਹਨਾਂ ਦੀਆਂ ਜਿਹੜੀਆਂ ਜਿਹੜੇ ਸ਼ਹੀਦ ਹੋ ਗਏ ਜਾਂ ਫਿਰ ਜਿਹੜੇ ਮੌਤ ਮੌਤ ਹੋ ਗਏ ਉਹਨਾਂ ਦੀਆਂ ਵਿਧਵਾਵਾਂ ਜਿਹੜੀਆਂ ਨੇ ਸਾਬਕਾ ਸੈਨਿਕਾਂ ਦੀਆਂ ਵਿਧਵਾਵਾਂ ਉਹਨਾਂ ਨੂੰ 6000 ਰੁਪਿਆ ਪੈਨਸ਼ਨ ਮਿਲਦੀ ਸੀ ਜਿਹਨੂੰ ਵਧਾ ਕੇ 10000 ਰੁਪਿਆ ਕਰ ਦਿੱਤਾ ਗਿਆ ਕਿਉਂਕਿ ਮਹਿੰਗਾਈ ਦੇ ਜ਼ਮਾਨੇ 'ਚ ਉਹ ਆਪਣੇ ਘਟੂ ਘਟ ਜਿਨ੍ਹਾਂ ਨੇ ਦੇਸ਼ ਲਈ ਛੇਦੀਆਂ ਦਿੱਤੀਆਂ ਉਹ ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਰੋਜ਼ੀ ਰੋਟੀ ਤੋਂ ਤਾਂ ਘਟੂ ਘਟ ਮਹਤਾਜ ਨਾ ਹੋਣ ਸੋ 6000 ਤੋਂ ਵਧਾ ਕੇ 10000 ਰੁਪਇਆ ਸਾਬਕਾ ਫੌਜੀਾਂ ਦੀ ਵਿਧਵਾਵਾਂ ਦੀ ਪੈਨਸ਼ਨ ਕਰ ਦਿੱਤੀ ਹੈ ਇੱਕ ਦਿੱਲੀ ਦੇ ਵਿੱਚ ਬੜੀ ਕਾਮਯਾਬ ਸਕੀਮ ਚੱਲ ਰਹੀ ਹੈ ਅਰਵਿੰਦ ਕੇਜਰੀਵਾਲ ਜੀ ਨੇ ਉਹ ਸਕੀਮ ਜਿਹੜੀ ਚਲਾਈ ਸੀ ਦੇਸ਼ ਦੇ ਵਿੱਚ ਦਿੱਲੀ 'ਚ ਹੀ ਚੱਲ ਰਹੀ ਹੈ ਤੇ ਹੁਣ ਅਸੀਂ ਦੂਸਰਾ ਸੂਬਾ ਹੋਵਾਂਗੇ ਫਰਿਸ਼ਤੇ ਸਕੀਮ ਹੈ ਫਰਿਸ਼ਤੇ ਕੀ ਹੈ ਕੋਈ ਐਕਸੀਡੈਂਟ ਹੋ ਜਾਏ ਕੋਈ ਵੀ ਬੰਦਾ ਐਕਸੀਡੈਂਟ ਵਾਲੇ ਕੋਈ ਜ਼ਖਮੀ ਨੂੰ ਨੇੜੇ ਦੇ ਜਿਹੜੇ ਮਰਜੀ ਪ੍ਰਾਈਵੇਟ ਹਸਪੀਟਲ ਚ ਅਸੀਂ ਇੰਪੈਨਲ ਕਰਾਂਗੇ ਸਾਰੇ ਹਸਪਤਾਲਾਂ ਨਾਲ ਇੰਪੈਨਲ ਉਹਨਾਂ ਨੂੰ ਇੰਪੈਨਲ ਕਰਾਂਗੇ ਕਿ ਉਹਦੇ ਵਿੱਚ ਪਹੁੰਚਾ ਦੇ ਉਹਦੇ ਵਿੱਚ ਪਹੁੰਚਾ ਦੇ ਤਾਂ ਸਾਰਾ ਇਲਾਜ ਵੀ ਫਰੀ ਹੋਊਗਾ ਜ਼ਖਮੀ ਦਾ ਪਲੱਸ ਜੇ ਉਹਦਾ ਨਾਮ ਦੱਸੂਗਾ ਜਦੋਂ ਉਹ ਫਰਿਸ਼ਤੇ ਸਕੀਮ ਚ ਕਿਉਂਕਿ ਉਹ ਤਾਂ ਫਰਿਸ਼ਤਾ ਹੀ ਬਣ ਕੇ ਆਇਆ ਹੋਊਗਾ ਨਾ ਫਿਰ ਕਿ ਮੌਤ ਤੋਂ ਬਚਾ ਲਿਆ ਤਾਂ ਉਹਨੂੰ ਵੀ ਇਨਾਮ ਦੇਣ ਦਾ ਜਿਹੜਾ ਪ੍ਰੋਸੈਸ ਹੈ ਪੰਜਾਬ ਚੋਂ ਸ਼ੁਰੂ ਕਰਾਂਗੇ ਇਹਨੂੰ ਮੈਂ ਜੋੜੂਗਾ 27 ਜਨਵਰੀ ਨੂੰ ਜੋ ਐਸਐਸਐਫ ਲਾਂਚ ਕਰ ਰਹੇ ਆਸੀਂ ਸੜਕ ਸੁਰੱਖਿਆ ਫੋਰਸ ਉਹ ਵੀ ਫਰਿਸ਼ਤਾ ਹੀ ਨੇ 27 ਜਨਵਰੀ ਨੂੰ ਪੀਏਪੀ ਦੇ ਗਰਾਊਂਡ ਦੇ ਵਿੱਚ ਸੜਕ ਸੁਰੱਖਿਆ ਫੋਰਸ ਪੰਜਾਬ ਦੇਸ਼ ਦਾ ਪਹਿਲਾ ਸੁਭਾ ਹੋਊਗਾ ਜਿਹਦੇ ਕੋਲੇ ਸੜਕਾਂ ਲਈ ਅਲੱਗ ਪਰਸ ਹੋਊਗੀ ਅਲੱਗ ਉਹਦੀ ਯੂਨੀਫਾਰਮ ਹੋਊਗੀ ਔਰ ਅਲੱਗ ਉਹਨਾਂ ਦੀਆਂ ਗੱਡੀਆਂ ਹੋਣਗੀਆਂ ਟੋਇਟਾ ਹਿਲਿਕਸ ਗੱਡੀਆਂ ਨੇ ਬਹੁਤ ਪਾਵਰਫੁੱਲ ਗੱਡੀਆਂ ਨੇ ਦੁਬਈ ਦੀ ਪੁਲਿਸ ਕੋਲੇ ਗੱਡੀਆਂ ਨੇ ਸੋ ਉਹਨਾਂ ਗੱਡੀਆਂ ਦੇ ਵਿੱਚ ਗੈਸ ਕਟਰ ਆਰੀ ਦਾ ਬਲੇਡ ਫਰਸਟ ਏਡ ਦਾ ਸਮਾਨ ਟੋਚਨ ਗੁਟਰਾ ਖਰਾਬ ਹੋ ਗਿਆ ਕੋਈ ਵਹੀਕਲ ਖਰਾਬ ਹੋ ਕੇ ਖੜ ਗਿਆ ਉਹਨੂੰ ਪਾਸੇ ਕਰਨਾ ਆਪਾਂ ਪਿਛਲੇ ਦਿਨੀ ਪਿਛਲੇ ਕੁਝ ਦਿਨਾਂ ਚ ਤੁਹਾਡੇ ਕੈਮਰਾ ਰਾਹੀਂ ਕੱਲ ਮਾਰਾਂ ਤੁਸੀਂ ਵੀ ਲਿਖਿਆ ਹੋਊਗਾ ਬਹੁਤ ਸਾਰੇ ਸੜਕੀ ਹਾਦਸੇ ਹੋਏ ਨੇ ਜਿੱਥੇ ਖੜੀ ਹੋਏ ਖੜੇ ਟਰੱਕ 'ਚ ਗੱਡੀ ਵੜ ਗਈ ਖੜੇ ਟਰੱਕ ਜੀਵਨ ਪੀਪੀ ਦੀ ਫੋਰਸ ਜਾ ਰਹੀ ਸੀ ਚਾਰ ਸਾਡੇ ਮੁਲਾਜ਼ਮ ਸ਼ਹੀਦ ਹੋਏ ਤੇ ਖੜੇ ਹੋਏ ਟਰੱਕ 'ਚ ਤੋ ਇਹ ਘਟਨਾਵਾਂ ਨਹੀਂ ਹੋਣਗੀਆਂ ਤਾਂ ਇਸੇ ਕਰਕੇ ਟ੍ਰੇਨਿੰਗ ਜਿਹੜੀ ਉਹਨਾਂ ਦੀ ਕੰਪਲੀਟ ਹੋ ਚੁੱਕੀ ਹੈ ਕਪੂਰਥਲੇ ਉਹਨਾਂ ਦੀ ਟ੍ਰੇਨਿੰਗ ਹੋਈ ਹੈ ਤੇ ਐਸਐਸਐਫ ਜਿਹੜੀ ਹੈ ਉਹ ਫਰਿਸ਼ਤੇ ਤੇ ਐਸਐਸਐਫ ਕਟੇ ਤੇ ਐਸਐਸਐਫ ਜਿਹੜੀ ਹੈ ਉਹ ਉਹਦੀ ਉਹਦੀ ਗੱਡੀ ਦੇ ਵਿੱਚ ਵੀ ਇੱਕ ਸਿਸਟਮ ਹੈ ਉਹ ਜਾਊਗਾ ਕਿ ਉਹ ਨੀਅਰੈਸਟ ਟਰਾਮਾ ਸੈਂਟਰ ਜਾਂ ਨੀਅਰੈਸਟ ਹਸਪੀਟਲ ਜੋ ਸਭ ਤੋਂ ਨੇੜੇ ਹੈ ਫਰਜ਼ ਕਰ ਲੋ ਕੋਈ ਐਕਸੀਡੈਂਟ ਹੋ ਗਿਆ ਤਾਂ ਹੋ ਸਕਦਾ 2 ਕਿਲੋਮੀਟਰ ਪਿੱਛੇ ਹੀ ਜਾਣਾ ਪਵੇ ਕਿ ਪਿੱਛੇ ਵਾਲਾ ਅਸਤਲ ਨੇੜੇ ਹੈ ਜੀ ਗਾਹਾਂ ਵਾਲਾ 10 ਕਿਲੋਮੀਟਰ ਤੇ ਪਿੱਛੇ ਵਾਲਾ 2 ਕਿਲੋਮੀਟਰ ਹੈ ਉਹ ਲੈ ਕੇ ਜਾਣਾ ਉਹ ਸਾਰਾ ਸਿਸਟਮ ਉਹਨਾਂ ਦੀ ਗੱਡੀਆਂ ਚ ਚੱਊਗਾ ਇਹ 27 ਤਰੀਕ ਨੂੰ ਅਸੀਂ ਲਾਂਚ ਕਰਾਂਗੇ ਉਸ ਤੋਂ ਬਾਅਦ ਤੁਸੀਂ ਕਿਸੇ ਗੱਡੀ 'ਚ ਬਹਿ ਕੇ ਆਪਣਾ ਕੋਈ ਡਾਕੂਮੈਂਟਰੀ ਟਾਈਪ ਕੋਈ ਪ੍ਰੋਗਰਾਮ ਕਰਨਾ ਹੈ ਤਾਂ ਕਰ ਸਕਦੇ ਹੋ ਇਸ ਸਫਰ ਦਾ ਜਲਦੀ ਹੈ ਔਰ ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੋਊਗੀ ਹਰ 30 ਕਿਲੋਮੀਟਰ ਬਾਅਦ ਇੱਕ ਇੰਟਰਸੈਪਟਰ ਗੱਡੀ ਵੀ ਖੜੀ ਹੋਊਗੀ ਜਿਹੜੀ ਕਿ ਸਾਰਾ ਕੁਝ ਨੋਟ ਕਰੀ ਜਾਂਦੀ ਹੋਊਗੀ ਕਿ ਅੱਗੋਂ ਦੀ ਗੱਡੀ ਲੱਗੇ ਜੇ ਕੋਈ ਓਵਰ ਸਪੀਡ ਹੈ ਤਾਂ ਉਹ ਦੱਸ ਦੇਣਗੇ ਕਿ ਆਹ ਨੰਬਰ ਗੱਡੀ ਓਵਰ ਸਪੀਡ ਆ ਰਹੀ ਹੈ ਅੱਗੇ ਉਸ ਗੱਡੀ ਨੂੰ ਰੋਕਿਆ ਜਾ ਸਕਦਾ ਸੜਕੀ ਹਾਸੇ ਘਟਾਉਣ ਦਾ ਸਭ ਤੋਂ ਵਧੀਆ ਸਾਧਨ ਹੈ ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਧ ਦੇਸ਼ 'ਚ ਸਭ ਤੋਂ ਵੱਧ ਮੌਤਾਂ ਪਰ ਡੇ ਪੰਜਾਬ ਚੋਰੀਆਂ ਨੇ ਲਗਭਗ 16 ਤੋਂ 18 ਜਾਨੀ ਕਿ ਜੇ ਇਹਨੂੰ ਮਹੀਨੇ ਤੇ ਸਾਲਾਂ ਚ ਗੁਣਾ ਕਰ ਲਈਏ ਤਾਂ ਇੱਕ ਸਾਲ ਚ 6000 ਤੋਂ ਵੱਧ ਬੰਦਾ ਜੀ ਅਸੀਂ 50% ਵੀ ਹਾਥ ਸੇ ਘਟਾ ਲੇ ਸਪੀਡ ਕੰਟਰੋਲ ਕਰ ਲਈ ਖੜੇ ਹੋਏ ਬਾਹਨ ਜਿਹੜੇ ਸੜਕਾਂ ਦੇ ਖਰਾਬ ਨੇ ਉਹਨਾਂ ਨੂੰ ਇਧਰ ਤੋਂ ਸਾਈਡ ਤੇ ਕਰ ਲਿਆ ਟਾਈਮ ਤੇ ਮੈਡੀਕਲ ਸਹੂਲਤ ਮਿਲ ਗਈ ਜੇ 50% ਵੀ ਕੱਲ ਸਮਝੋ 3000 ਬੰਦੇ ਦੀ ਜਾਨ ਬਚਾ ਸਕਦੇ ਜੋ ਅਜਾਈ ਜਾਂਦੀ ਹੈ ਤੇ ਸਾਡਾ ਇਹ ਅਸੀਂ ਪਰ ਪਰਮੰਤ ਦਿਆ ਕਰਾਂਗੇ ਡਾਟਾ 22 ਤਰੀਕ ਨੂੰ ਐਸਐਸਐਫ ਲਾਂਚ ਹੋ ਰਹੀ ਹੈ ਤਾਂ 1 ਫਰਵਰੀ ਤੋਂ ਪੂਰੀ ਸੜਕਾਂ ਤੇ ਆ ਜਾਣਗੇ 1 ਫਰਵਰੀ ਤੋਂ 29 ਫਰਵਰੀ ਕਿਉਂਕਿ ਇਸ ਵਾਰ ਲੀਪ ਦਾ ਸਾਲ ਹੈ ਫਰਵਰੀ 29 ਹੈ 1 ਤੋਂ 29 ਤੱਕ ਦਾ ਜੋ ਡਾਟਾ ਪਿਛਲੇ ਸਾਲ ਦਾ ਸੀ ਉਹ ਅਸੀਂ ਕੰਪੇਅਰ ਕਰਾਂਗੇ ਫਿਰ 1 ਮਾਰਚ ਤੋਂ 31 ਮਾਰਚ ਤੱਕ ਦਾ ਜੋ ਪਿਛਲੇ ਸਾਲ ਦਾ ਸੀ ਜਾਂ ਉਦੋਂ ਪਿਛਲੇ ਦਾ ਅਸੀਂ ਇਸ ਤਰ੍ਹਾਂ ਕਰਕੇ ਆਪਣੇ ਟਾਰਗੇਟ ਛੋਟੇ ਛੋਟੇ ਰੱਖ ਕੇ ਉਹਨੂੰ ਘਟਾਵਾਂਗੇ ਮੌਤਾਂ ਨੂੰ ਘਟਾਵਾਂਗੇ ਐਕਸੀਡੈਂਟਾਂ ਦਾ ਜਿਹੜਾ ਕਾਰਨ ਨੇ ਉਹਨਾਂ ਨੂੰ ਘਟਾਵਾਂਗੇ ਸੋ ਇਹ ਅੱਜ ਫੈਸਲਾ ਕੀਤਾ ਗਿਆ ਕਿ ਫਰਿਸ਼ਤੇ ਤੇ SSF ਇਕੱਠੀ ਲਾਂਚ ਕਰਾਂਗੇ ਤੇ ਬਾਕੀ ਕੈਬਨਿਟ ਦੇ ਵਿੱਚ ਪੀਪੀਐਸਸੀ ਦੇ ਚੇਅਰਮੈਨ ਦੇ ਤੌਰ ਤੇ रिटायर्ड आईपीएस जितेंद्र आलोक जी ਉਹਨਾਂ ਦਾ ਨਾਮ ਅਸੀਂ ਰਿਕਮੈਂਡ ਕੀਤਾ ਬੜੇ ਕਾਬਲ ਨੇਕ ਦਿਲ ਇਮਾਨਦਾਰ ਅਫਸਰ ਨੇ ਔਰ ਇਸ ਅਹੁਦੇ ਤੇ ਇਮਾਨਦਾਰ ਅਫਸਰ ਹੋਣ ਤਾਂ ਨੌਕਰੀਆਂ ਫਿਰ ਅੱਗੇ ਇਮਾਨਦਾਰਾਂ ਨੂੰ ਮਿਲ ਗਈਆਂ ਪੀਪੀਐਸਸੀ ਦੇ ਚੇਅਰਮੈਨ ਦਾ ਅਹੁਦਾ ਤੁਸੀਂ ਦੇਖਿਆ ਹੋਊਗਾ ਕਿ ਕਿਸ ਤਰ੍ਹਾਂ ਦੇ ਬੰਦਿਆਂ ਨਾਲ ਜੁੜਿਆ ਰਿਹਾ ਹੈ ਸੋ ਇਹ ਬਹੁਤ ਕੰਡਿਆਂ ਵਾਲਾ ਤਾਜ ਹੈ ਸੋ ਇੱਥੇ ਕੋਈ ਕਿਸੇ ਨੂੰ ਵੀ ਬਿਠਾਉਣਾ ਉਹ ਤਿਲਕਣ ਬਾਜੀ ਵਾਲਾ ਕੰਮ ਹੈ ਸੋ ਗੁਮਾਨੀਏ ਮਨਜੂਬ ਗਵਰਨਰ ਸਾਹਿਬ ਨੂੰ ਅਸੀਂ ਇਹ ਫਾਈਲ ਜਿਹੜੀ ਹੈ ਕੈਬਨਿਟ ਦੇ ਵਿੱਚੋਂ ਮਨਜ਼ੂਰ ਕਰਾ ਕੇ ਅਸੀਂ ਭੇਜੀਏ ਤੇ ਇਹ ਜਿਹੜੇ ਫੈਸਲੇ ਹੋਏ ਨੇ ਬਾਕੀ ਸਕੂਲ ਆਫ ਐਮੀਨੈਂਸ ਇੱਕ ਮਹਾਰਾਜਾ ਰਜੀ ਸਿੰਘ ਟੈਕਨੀਕਲ ਯੂਨੀਵਰਸਿਟੀ ਅਰਨੀ ਵਾਲਾ ਉੱਥੇ ਕੋਈ ਖੰਡਰ ਬਣਿਆ ਪਿਆ ਕੋਈ ਹੈ ਨਹੀਂ ਐਡਮਿਸ਼ਨ ਉਸ ਬਿਲਡਿੰਗ ਨੂੰ ਸੀ ਸਕੂਲ ਆਫ ਐਮੀਨੈਂਸ ਚ ਬਦਲਨ ਦਾ ਜਿਹੜਾ ਏਜੰਡਾ ਲੈ ਕੇ ਆਏ ਹਾਂ ਅਰਨੀ ਵਾਲਾ ਫਾਜ਼ਿਲਕਾ ਚ ਫਾਜ਼ਿਲਕਾ ਚ ਸੋ ਬਾਕੀ ਜਿਹੜੇ ਜੋ ਵੀ ਕੈਬਨਿਟ ਦੇ ਵਿੱਚ ਕੁਝ ਕੈਦੀਆਂ ਨਹੀਂ ਆਉਂਦੀਆਂ ਹਰ ਸਰ ਕੈਬਨਿਟ ਦੇ ਵਿੱਚ ਸਾਡਾ ਇਹ ਕ੍ਰਾਈਟੇਰੀਆ ਕਿ ਕੋਈ ਕੋਈ ਇਸ ਤਰ੍ਹਾਂ ਦਾ ਹਿਨਿਸ ਕ੍ਰਾਈਮ ਨਾ ਹੋਵੇ ਇਸੀ ਸਜ਼ਾ ਮਾਫ ਕਰਿਏ ਪਰ ਕਈ ਕਈ ਵਾਰੀ ਸਾਨੂੰ ਪੁਲਿਸ ਤੋਂ ਰਿਪੋਰਟਾਂ ਜੁੜੀਆਂ ਆ ਚੁੱਕੀਆਂ ਹਨ ਉਹ ਚ ਇੱਕ ਅਦਾ ਕੈਦੀ ਲਗਭਗ ਉਸ ਕਟੇਰੇ ਚ ਆ ਜਾਂਦਾ ਕਿ ਛੱਡ ਸਕਦੇ ਹਾਂ ਕਿਉਂਕਿ ਪੂਰੀ ਕਰ ਲਈ ਸਜ਼ਾ ਵੀ ਪੂਰੀ ਕਰ ਲਈ ਤੇ ਉਸ ਨੀਤੀ ਦੇ ਦੀਨ ਗਵਨ ਸਰ ਨੂੰ ਭੇਜਣਾ ਹੁੰਦਾ ਕਮੈਂਟ ਦੇ ਵਿੱਚ ਬਾਕੀ ਹੁਣ ਅ ਤੁਸੀਂ ਕਿਨੇ ਕਿਨੂ ਕੀ ਕਿਹਾ ਕੱਲ ਮੈਨੇ ਮੈਂ ਐ ਕਿਉਂ ਨਹੀਂ ਕਿਹਾ ਤਾਂ ਪਰਸੋਂ ਨੇ ਐ ਕਹਤਾ ਜੇ ਤੁਸੀਂ ਕੱਲ ਐ ਕਹਿੰਦੇ ਤਾਂ ਫਿਰ ਅੱਜ ਹੋ ਐ ਕਿਉਂ ਕਹਿ ਰਿਹਾ ਤੁਹਾਡੇ ਸਵਾਲਾਂ ਦੀ ਬਾਰੀ ਹਾਂ ਹਾਂ ਦੇਖੋ ਨਾ ਆਗੇ ਨਾ ਪਹਿਲੇ ਇਹਦੇ ਚ ਕੋਈ ਨਹੀਂ ਪੁੱਛਣਗੇ ਵੀ 10 ਲੱਖ ਕਾਰਡ ਜਿਹੜੇ ਕੱਟੇ ਗਏ ਨੇ ਉਹਨੂੰ ਕਦੋਂ ਤੋ ਮਿਲਣ ਲੱਗ ਜੁਨਾ ਬੰਗਾਲ ਚ ਮਮਤਾ ਮੈਨਰਜੀ ਨੇ ਕਹਿਤਾ ਫਿਰ ਤੁਸੀਂ ਕੀ ਕਹੋਗੇ ਹੁਣ कितनी बार कहलाओगे मेरे से ये देश में देश में पंजाब बनेगा हीरो 2024 में लोकसभा चुनाव में आम आदमी पार्टी के पक्ष में तेरह जीरो दुस्तु? ਇਕੋ ਜਿਹਾ ਤਾਂ ਉਹਨਾਂ ਦਾ ਕੰਮ ਹੈ ਇਹ ਮੰਮਤਾ ਨਹੀਂ ਨਹੀਂ ਕੋਈ ਬਾਤ ਨਹੀਂ ਉਹ ਹੋ ਸਕਦਾ ਹੈ ਕੋਈ ਉਹਨਾਂ ਦੇ ਸਾਥ ਬਾਤ ਚ ਚੱਲ ਰਹੀ ਹੋ ਉਸ ਲੈਵਲ ਤੇ ਲੇਕਿਨ ਪੰਜਾਬ ਮੇ ਅਸੀਂ ਐਸਾ ਨਹੀਂ ਕਰਨ ਵਾਲੇ ਪੰਜਾਬ ਮੇ ਕਾਂਗਰਸ ਸੇ ਅਮਰ ਹਾਂ ਹਾਂ ਜੀ ਅੱਜ 26 ਜਨਵਰੀ ਨਹੀਂ ਚਾਕੀਆਂ ਪਹੁੰਚ ਗਏ ਜੀ ਲੁਧਿਆਣਾ ਪਹੁੰਚ ਗਏ 26 ਜਨਵਰੀ ਦੀਆਂ ਜਿਹੜੀਆਂ ਚਾਕੀਆਂ ਨੇ ਬਕਾਇਦਾ ਨਿਕਲਣ ਗਿਆ ਸਾਡਾ ਸ਼ਹੀਦਾਂ ਦਾ ਸਾਡਾ ਵਿਰਸਾ ਸਾਡਾ ਮਾਈ ਭਾਗੋ ਜੀ ਦਾ ਜਿਹੜਾ ਜਿਹੜਾ ਉਹਨਾਂ ਦਾ ਇਤਿਹਾਸ ਤੇ ਨਾਲ ਪੰਜਾਬ ਦਾ ਕਲਚਰ ਉਹ ਝਾਕੀਆਂ ਜਿਹੜੀਆਂ ਨੇ ਬਕਾਇਦਾ ਤੌਰ ਤੇ 26 ਜਨਵਰੀ ਨੂੰ ਦਿਖਾਈ ਜਾਣਗੀਆਂ ਤੇ 26 ਜਨਵਰੀ ਤੋਂ ਬਾਅਦ ਉਹਨਾਂ ਝਾਕੀਆਂ ਨੂੰ ਅਲੱਗ-ਅਲੱਗ ਸ਼ਹਿਰਾਂ 'ਚ ਤੇ ਪਿੰਡਾਂ 'ਚ ਵੀ ਭੇਜਿਆ ਜਾਊਗਾ ਉਹ ਕਰ ਹੂੰ ਕਰ ਲਾਂਗਾ ਉਹ ਤਾਂ ਅਸੀਂ ਫਿਲਹਾਲ ਸਕੀਮ ਲਾਗੂ ਕਰ ਰਹੇ ਹਾਂ ਤੇ ਉਹ ਪ੍ਰਾਈਜ਼ ਮਨੀ ਵੀ ਉਹਦੇ ਵਿੱਚ ਡਿਕਲੇਅਰ ਕਰਾਂਗੇ ਸਾਰੇ ਦੇਖੋ 26 ਜਨਵਰੀ ਨੂੰ ਇੱਕ ਹੋਰ ਤੁਹਾਨੂੰ ਬਹੁਤ ਮਤਲਬ ਅਹਿਮ ਜਾਣਕਾਰੀ ਦੇ ਦੇਣਾ 26 ਜਨਵਰੀ ਤੋਂ ਬਾਅਦ ਜਨਕੇ ਪਰਸੋਂ ਤੋਂ ਪੰਜਾਬ ਦੇ ਸਾਰੇ ਸਬ ਡਿਵੀਜ਼ਨਲ ਡਿਵੀਜ਼ਨਲ ਤੇ ਡਿਸਟ੍ਰਿਕਟ ਹਸਪੀਟਲ ਜਿੰਨੇ ਵੀ ਉਹਨਾਂ ਦੇ ਵਿੱਚ ਦਵਾਈਆਂ ਜਿਹੜੀਆਂ ਨੇ ਕੋਈ ਵੀ ਦਵਾਈ ਹੋਵੇ ਸਾਰੀਆਂ ਦਵਾਈਆਂ ਹਸਪਤਾਲਾਂ ਦੇ ਅੰਦਰੋਂ ਹੀ ਮਿਲਣਗੀਆਂ ਕੋਈ ਵੀ ਡਾਕਟਰ ਬਾਹਰਲੀ ਦਵਾਈ ਨਹੀਂ ਲਿਖ ਸਕੂਗਾ ਜੇ ਲਿਖ ਸਕਦਾ ਹੈ ਕਿ ਉਹਦੇ ਕੋਲ ਹੈ ਨਹੀਂ ਬਾਹਰੋਂ ਦਵਾਈ ਮੰਗਾਉਣੀ ਪੈ ਰਹੀ ਹੈ ਡਾਕਟਰ ਆਪ ਬਾਹਰੋਂ ਲੈ ਕੇ ਆਵੇ ਮਰੀਜ਼ ਬਾਹਰ ਨਹੀਂ ਜਾਊਗਾ ਹਸਪਤਾਲ ਦੇ ਕਿਉਂਕਿ ਲੁੱਟ ਉਹਦੀ ਸ਼ੁਰੂ ਹੁੰਦੀ ਹੈ ਜਦੋਂ ਮਰੀਜ਼ ਬਾਹਰ ਨਿਕਲ ਜਾਂਦਾ ਹਸਪਤਾਲ ਚ ਤੇ ਤੇ ਸਾਰੇ ਹਸਪਤਾਲਾਂ ਚ ਐਕਸਰੇ ਤੇ ਤੇ ਅਲਟਰਾਸਾਉਂਡ ਇਹ ਜਿਹੜੀਆਂ ਫੈਸਿਲਿਟੀਆਂ ਨੇ ਉਹ ਹਸਪਤਾਲਾਂ ਦੇ ਅੰਦਰ ਮਿਲਣਗੀਆਂ ਕਈ ਜਗ੍ਹਾ ਤੇ ਜੇ ਨਹੀਂ ਮਸ਼ੀਨ ਹੈਗੀ ਅਸੀਂ ਬਾਹਰੋਂ ਪ੍ਰਾਈਵੇਟ ਚੋਂ ਐਕਸਰੇ ਕਰਵਾ ਕੇ ਵੀ ਅਸੀਂ ਪੇ ਕਰਾਂਗੇ ਗਵਰਨਮੈਂਟ ਪੇ ਕਰੂਗੀ ਤਾਂ ਕਿ ਇਸ ਕਰਕੇ ਨਾ ਕੋਈ ਇਲਾਜ ਰੁਕਿਆ ਰਹੇ ਕਿ ਐਕਸਰੇ ਨਹੀਂ ਹੋਇਆ ਟਾਈਮ ਤੇ ਜਾਂ ਅਲਟਰਾਸਾਉਂਡ ਨਹੀਂ ਹੋਇਆ ਟਾਈਮ ਤੇ ਸੋ ਇਹ ਸਾਰਾ ਸਰਕਾਰ ਨੇ ਹੈਲਥ ਦੇ ਆਪਣੇ ਪ੍ਰੋਗਰਾਮ ਦੇ ਵਿੱਚ ਪਾਉਣ ਤੋਂ 26 ਜਨਵਰੀ ਨੂੰ ਦੀ ਰਸਮੀ ਤੌਰ ਤੇ ਹੋ ਜੂਗੀ ਅੱਜ ਮੈਂ ਤੁਹਾਨੂੰ ਗੈਰ ਰਸਮੀ ਤੌਰ ਤੇ ਦੱਸਦਾ